31 ਮਾਰਚ ਨੂੰ ਸ਼ਰਾਬ ਦੇ ਠੇਕੇ ਟੁੱਟਦੇ ਤਾਂ ਅਕਸਰੀ ਦੇਖੇ ਨੇ ਪਰ ਫਲੋਰ ਵਿਖੇ 31 ਮਾਰਚ ਨੂੰ ਪੱਕਾ ਹੀ ਸਦਾ ਲਈ ਸ਼ਰਾਬ ਦਾ ਠੇਕਾ ਤੋੜ ਦਿੱਤਾ ਜੀ ਹਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਠੇਕੇ ਨੂੰ ਸਦਾ ਲਈ ਖਤਮ ਕਰ ਦਿੱਤਾ ਨਗਰ ਕੌਂਸਲ ਦੇ ਵੱਲੋਂ ਇਸ ਠੇਕੇਦਾਰ ਪੱਕਾ ਹੀ ਕੰਮ ਕਰਵਾ ਦਿੱਤਾ ਜ਼ਿਕਰਯੋਗ ਹੈ ਕਿ ਠੇਕੇਦਾਰ ਦੇ ਵੱਲੋਂ ਜਿਹੜਾ ਨਜਾਇਜ਼ ਕਬਜ਼ੇ ਦੇ ਵਿੱਚ ਇਸ ਨੂੰ ਬਣਾਇਆ ਹੋਇਆ ਸੀ ਫਲੋਰ ਤੋਂ ਜਲੰਧਰ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਇਹ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ ਲੋਕਾਂ ਲਈ ਅਤੇ ਸਕੂਲ ਕਾਲਜਾਂ ਨੂੰ ਜਾਣ ਵਾਲੇ ਬੱਚਿਆਂ ਲਈ ਸਿਰਦਰਦੀ ਦਾ ਕਾਰਨ ਬਣਿਆ ਹੋਇਆ ਸੀ ਦੋਸਤੋ ਬਾ ਅੱਜ ਇਹ ਜੜੀਆ ਸਾਰੀ ਕਾਰਵਾਈ ਕੀਤੀ ਗਈ ਹਾਲਾਂਕਿ 31 ਮਾਰਚ ਵਾਲੇ ਦਿਨ ਜਿੱਥੇ ਸ਼ਰਾਬ ਦੇ ਠੇਕੇ ਟੁੱਟੇ ਹੋਣ ਕਾਰਨ ਪਿਆਕੜਾ ਨੂੰ ਮੌਜਾ ਲਕੀਆਂ ਹੋਈਆਂ ਸਾਨੂੰ ਉੱਥੇ ਹੀ ਹਰ ਰੋਜ਼ ਸੁਰੱਖਿਆ ਦੇ ਵਿੱਚ ਰਹਿੰਦਾ ਇਹ ਸ਼ਰਾਬ ਦਾ ਠੇਕਾ ਲੋਕਾਂ ਦੇ ਲਈ ਸਿਰ ਦਰਦੀ ਬਣਿਆ ਹੋਇਆ ਸੀ ਜਿਸ ਨੂੰ ਜਿਸ ਵੀ ਦਿਨ ਨਾਲ ਤੋੜ ਦਿੱਤਾ ਗਿਆ ਅਸਪੈਕਟਰ ਸਾਹਿਬ ਤੋਂ ਹੀ ਅੱਜ ਫਲੋਰ ਦੇ ਬਸਟਾਨ ਜਿੱਥੇ ਜਨਰਲ ਬਸਾਂ ਚੱਲਦੀਆਂ ਹੋਈਆਂ ਉੱਥੇ ਪਿਛਲੇ ਕਾਫੀ ਸਮੇਂ ਤੋਂ ਇੱਕ ਲੋਕਾਂ ਦੀ ਸਿਰਦਦੀ ਦੇ ਕਾਰਨ ਬਣਿਆ ਹੋਇਆ ਸ਼ਰਾਬ ਦਾ ਠੇਕਾ ਪਿਆ ਸੀਗਾ ਜਿਹੜਾ ਕਿ ਅਨਲੀਗਲ ਸੀਗਾ ਮੈਂ ਕਿਹਾ ਤੁਸੀਂ ਉਹਨੂੰ ਵਾਰ-ਵਾਰ ਵਾਣਗ ਵੀ ਤੁਸੀਂ ਰਿਮੂਵ ਕਰ ਲਈ ਤੇ ਕਿਹਾ ਉਹਨਾਂ ਚੱਕ ਰਹੀਆਂ ਅੱਜ ਤੱਕ ਕਾਰਵਾਈ ਕੀ ਕੀਤੀ ਆ ਸਰ ਕੀ ਕਰ ਜਨ ਹੈ ਸਰ ਸਰਕਾਰ ਦੀ ਦੇਸ਼ਾ ਨਿਰਦੇਸ਼ ਅਨੁਸਾਰ ਜਿਹਦਾ ਆਰਜੀ ਨੇ ਦੱਸਿਆ ਕਿ ਅਸੀਂ ਵਾਰ-ਵਾਰ ਇਹਨਾਂ ਨੂੰ ਨਵਾਂ ਸ਼ਹਿਰ ਤੇ ਬੱਸ ਸਟੈਂਡ ਵਗੈਰਾ ਜਿਹਦਾ ਆਪਣਾ ਜਲੰਧਰ ਵਾਲਾ ਬੱਸ ਅਡਾ ਹੈ ਇੱਥੇ ਇੱਕ ਦੇਖੋ ਸਾਡਾ ਬੱਸ ਸਟੈਂਡ ਹੋਣ ਕਰਕੇ ਇੱਕ ਨਿਆਜ ਕਰੋਸਮੈਂਟ ਦੇ ਨਾਲ ਇੱਥੇ ਇੱਕ ਆਪਣਾ ਸ਼ਰਾਬ ਦਾ ਠੇਕਾ ਬਣਿਆ ਹੋਇਆ ਸੀ ਇਹ ਜਿਵੇਂ ਵਾਈਨ ਸ਼ਾਪ ਵਾਲਿਆਂ ਨੂੰ ਅਸੀਂ ਵਾਰ ਵਾਰ ਇੰਟੀਮੇਸ਼ਨ ਵੀ ਦਿੱਤਾ ਤੇ ਤੁਸੀਂ ਇੱਥੋਂ ਦੀ ਪੁਲਿਸ ਇਹਨੂੰ ਰਿਮੂਵ ਕਰ ਲਓ ਪਰ ਇਹਨਾਂ ਦੇ ਕੋਈ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ ਤੇ ਅਸੀਂ ਵਰਕਸਫਰਾਂਜ ਦੀ ਟੀਮ ਤੇ ਆਪਣੇ ਜਨਾਬ ਹੁਣਾਂ ਦੀ ਰਹਿਨਮਾਈ ਦੇ ਵਿੱਚ ਆਪਣੇ ਪ੍ਰਧਾਨ ਜੀ ਹੁਣਾਂ ਤੇ ਹਾਊਸ ਦੀ ਪ੍ਰਬੰਧਕੀ ਦੇ ਹੈਡ ਇਹ ਸਾਨੂੰ ਅੱਜ ਅਸੀਂ ਕਾਰਵਾਈ ਕੀਤੀ ਆ ਠੀਕ ਆ ਸਰ ਇਹ ਜਿਹੜੀ ਕਰੋਮੋਟ ਕੀਤੀ ਹੈ ਠੇਕਾ ਨੇ ਕਿਹਨਾਂ ਦੇ ਹੁਕਮਾਂ ਤੇ ਕੀਤੀ ਸਰ ਇਹ 2 ਸਾਲ ਇੱਥੇ ਟਮ ਟਾਈਮ ਕੱਢਦੇ ਕੱਢ ਕੇ ਆਗੇ ਆ ਇਹਨਾਂ ਦੇ ਹੁਕਮਾਂ ਦੇ ਨਾਲ ਨਹੀਂ ਠੇਕਾ ਥੇ ਸਰ ਮੈਂ ਹੋਈ ਦੱਸ ਰਿਹਾ ਕਿ ਸਾਡਾ ਕਰੋਮੋਟ ਰਿਮੂਵ ਕਰਨ ਦਾ ਏ ਸਾਡੀ ਡਿਊਟੀ ਹੁੰਦੀ ਆ ਤੇ ਸਾਨੂੰ ਪਤਾ ਲੱਗਿਆ ਸੀਗਾ ਜਦੋਂ ਅਸੀਂ ਵਾਰ-ਵਾਰ ਇਹਨਾਂ ਨੂੰ ਇੰਟੀਮੀਟ ਕਰਦੇ ਰਹੇ ਅਨਲੀਗਲ ਸੀ ਜਣ ਕੇ ਇਹ ਸਾਨੂੰ ਪਤਾ ਲੱਗਿਆ ਕਿ ਅਨਲੀਗਲ ਸੀਗਾ ਕੋਈ ਹਾਈਵੇ ਦੇ ਉੱਤੇ ਬਣਿਆ ਸਾਨੂੰ ਫੀਸ ਵੀ ਕੋ ਦਿੰਦੇ ਸੀ ਸਰ ਇਸ ਦੇ ਬਾਰੇ ਦੇਖੋ ਮੈਂ ਅਕਰੋਚਮੈਂਟ ਟੀਮ ਆ ਸਾਡੀ ਅਸੀਂ ਸਾਡਾ ਹੁੰਦਾ ਹੈ ਕਿ ਜਨਾਬ ਜਾਂ ਸਰਕਾਰ ਜਾਂ ਹਾਊਸ ਦੇ ਹੁਕਮ ਹੁੰਦਾ ਆ ਕਿ ਇਹਨੂੰ ਉੱਥੋਂ ਡਿਸਟਰਾਇ ਬ ਕੀਤਾ ਜਾਵੇ ਰਿਮੂਵ ਕੀਤਾ ਜਾਵੇ ਅਸੀਂ ਉਸ ਪ੍ਰੋਸੈਸ ਨਾਲ ਚੱਲਦੇ ਆਂ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਸਾਡੇ ਆਫਿਸ ਤੋਂ ਹੀ ਪਤਾ ਲੱਗਦਾ ਅੱਜ ਇਹਦੇ ਹੁਕਮਾਂ ਤੇ ਜਿਹੜੀ ਸਰ ਸਾਡੇ ਹਾਊਸ ਤੇ ਸਰਕਾਰ ਦੇ ਹੁਕਮਾਂ ਨਾਲ ਹੀ ਅਸੀਂ ਕਰਵਾਈ ਆ ਆ ਬਿਲਕੁਲ ਸਾਡੇ ਰਹਿਨਮਾਈ ਅਫਸਰਾਂ ਉਹਨਾਂ ਦੇ ਸਾਡੇ ਪ੍ਰਧਾਨ ਜੀ ਹੋਗੇ ਸਾਡੇ ਹਾਊਸ ਦੇ ਜਿਨੇ ਵੀ ਮੋਦਵਾਰ ਸਹਿਬਾਨ ਉਹਨਾਂ ਦੀ ਰਹਿਨਮਾਈ ਕੀਤੀ ਸਰ ਇਹੋ ਗੱਲ ਹੈ ਕਿ ਅੱਜ 31 ਮਰਜ਼ ਗਈ ਆ ਠੇਕੇ ਟੁੱਟੇ ਹੋ ਗਏ ਆ ਮੈਂ ਕਿਹਾ ਨਵੇਂ ਠੇਕੇਦਾਰ ਆਉਣਗੇ ਨਾ ਹੁਣਾਂ ਬਈ ਤੇ ਉਹਨਾਂ ਨੇ ਇਦਾਂ ਦੀ ਜਗ੍ਹਾ ਤੇ ਕੋਈ ਅਪਰੂਵਮੈਂਟ ਕੀਤੀ ਤਾਂ ਉਹਨਾਂ ਨੇ ਕੀ ਕਾਰਵਾਈ ਹੈਗੀ ਸਰ ਆਪ ਜੀ ਨੇ ਦੇਖ ਹੀ ਲਿਆ ਕਿ ਅਸੀਂ ਇਸ ਨੂੰ ਖਾਲੀ ਨਹੀਂ ਕਰਵਾਇਆ ਬਿਲਕੁਲ ਹਿਊ ਮੂਵ ਕਰ ਦਿੱਤਾ ਹੈ ਤਾਂ ਕਿ ਕੱਲ ਦੀ ਡੇਢ ਦੇ ਵਿੱਚ ਕੋਈ ਵੀ ਇੱਥੇ ਇਸ ਤਰ੍ਹਾਂ ਦਾ ਹੀ ਨਜਾਇਜ਼ ਹੋ ਸਾਰੀ ਨਾ ਕਰ ਸਕੇ ਜੇ ਵੀ ਇਹ ਇੱਥੇ ਠੇਕਾ ਖੋਲਦਾ ਫਿਰ ਕੀ ਕਰ ਲਈ ਜੇ ਜਿੱਦਾਂ ਤੁਸੀਂ ਅੱਜ ਕਾਰਵਾਈ ਦੇਖੀ ਹੈ ਜਨਾਬ ਕੱਲ ਵੀ ਅਸੀਂ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗੇ ਜਿਹੜੇ ਨਵੇਂ ਠੇਕੇਦਾਰ ਆਏ ਆ ਸਰ ਉਹਨਾਂ ਨੂੰ ਤੁਹਾਡਾ ਕੀ ਕਹਿਣਾ ਹੈਗਾ ਜਿਹੜੇ ਨਵੇਂ ਠੇਕੇ ਨਵੇਂ ਖੋਲਣੇ ਆਣਗੇ ਸਰ ਦੇਖੋ ਇਹ ਮੇਰੇ ਅਧਿਕਾਰ ਖੇਤਰ ਦੇ ਅੰਦਰ ਨਹੀਂ ਆਉਂਦਾ ਹੈਗਾ ਤੇ ਸਾਡਾ ਹਰਕਾਰ ਖੇਤਰ ਹੁੰਦਾ ਜਾਂ ਕਰੋਚਮੈਂਟ ਦਾ ਜੇ ਤੇ ਨਜਾਇਜ਼ ਸਾਰੀ ਕੀਤੀ ਜਾਉਗੀ ਤਾਂ ਅਸੀਂ ਫੇਰ ਕਾਰਵਾਈ ਕਰਾਂਗੇ ਜਨਾਬ ਇੰਸਪੈਕਟਰ ਸਾਹਿਬ 플ੋਰ ਵਿੱਚ ਜਿਹੜਾ ਬੱਸ ਸਾਈਡ ਦੇ ਉੱਤੇ ਇੱਕ ਪਿਛਲੇ ਸਮੇਂ ਤੋਂ ਠੇਕਾ ਬਣਿਆ ਸੀ ਲੋਕਾਂ ਦੀ ਸਿਰਦਾ ਵੀ ਕੰਨ ਬਣਿਆ ਹੋਇਆ ਸੀ ਪਤਾ ਨਹੀਂ ਧੀਆਂ ਬਣਾ ਇੱਥੇ ਬੱਸ ਫੜਦੀਆਂ ਸੀ ਕੋਈ ਬੱਸ ਫੜ ਕੇ ਸਕੂਲ ਕਾਲਜ ਜਾਂਦੇ ਬੱਚੇ ਕੋਈ ਆਉਂਦਾ ਸੀ ਲੀਡੀਜ਼ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਅੱਜ ਤੁਸੀਂ ਉਸ ਆ ਠੇਕੇ ਦਾ ਜਿਹੜਾ ਤੇ ਖੁਥਾ ਪਿਆ ਸੀਗਾ ਉੱਤੇ ਤੁਸੀਂ ਕਾਰਵਾਈ ਕੀਤੀ ਹੈ ਸੂਰੇ ਦਾ ਪੂਰਾ ਤੇ ਉਹ ਚੱਕਾ ਦਿੱਤਾ ਹੈਗਾ ਕੀ ਕਹਣਾ ਤੁਹਾਨੂੰ ਸਰ ਕਿੰਨਾ ਮੈਂ ਹੋ ਪਾਇਆ ਹੋਇਆ ਹੈਗਾ ਅਕੇ ਤੋਂ ਇੱਥੇ ਕੋਈ ਕਰੋਲਰ ਤਾਂ ਨਹੀਂ ਹੋਪੀ ਇਸ ਤਰ੍ਹਾਂ ਦੀ ਇਹ ਜੀ ਅੱਜ ਅਸੀਂ বাস ਸਟੈਂਡ ਦਾ ਫਲਾਅ ਦੇ ਲੁਧਿਆਣਾ ਵਾਲੇ ਪਾਸੇ ਜੰਦਰ ਵਾਲੇ ਪਾਸਾਈਡ ਤੇ ਪਹੁੰਚੇ ਹਾਂ ਸੌਰੀ ਜਿੱਥੇ ਕਿ ਕਾਫੀ ਸਮੇਂ ਤੋਂ ਪਿਛਲੇ ਸਾਲ ਤੋਂ ਤਕਰੀਬਨ ਇੱਥੇ বাস ਸਟੈਂਡ ਤੇ ਜਿਹੜਾ ਨਗਰ ਦਾ ਠੇਕਾ ਬਣਿਆ ਹੋਈ ਸ਼ਰਾਬ ਦਾ ਜਿਹਦਾ ਲੋਕਾਂ ਨੂੰ ਕਾਫੀ ਨੁਕਸਾਨ ਰਹਾ ਹੈ ਸਾਡੀਆਂ ਧੀਆ ਭੈਣਾਂ ਜੋ ਵੀ ਮਾਤਾਵਾਂ ਜੋ ਵੀ ਹੋਰ ਬੱਚੇ ਆਉਂਦੇ ਸੀ ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਅਫੈਕਟ ਪੈ ਰਿਹਾ ਸੀ ਤੇ ਉਹਦਾ ਕਾਫੀ ਨੁਕਸਾਨ ਵੀ ਸੀ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਕਈ ਵਾਰੀ ਇਹਨਾਂ ਵੀਰਾਂ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਆਪਣਾ ਸਰਵੀ ਠੇਕਾ ਇਹਨੂੰ ਆਪਣੇ ਆਪ ਹੀ ਇੱਥੋਂ ਹਟਾ ਲਿਆ ਜਾਵੇ ਪਰ ਸਾਡੇ باوجود ਸਾਡੇ ਬਾਰ-ਬਾਰ ਇਹਨਾਂ ਨੂੰ ਸਾਡੀ ਬੇਨਤੀਆਂ ਕਰਨ ਦੇ باوجود ਵੀ ਇਹਨੇ ਜਿਹੜਾ ਇਹ ਠੇਕਾ ਇੱਥੋਂ ਨਹੀਂ ਚੁੱਕਿਆ ਤੇ ਅੱਜ ਸਾਨੂੰ ਸਰਕਾਰ ਦੀਆਂ ਹਦਾਇਤਾਂ ਅਨਸਾਰ ਮਜਬੂਰਨ ਹੋ ਕੇ ਠੇਕੇ ਤੇ ਕਾਰਵਾਈ ਕਰਨੀ ਪਈ ਹੈ ਤਾਂ ਤੁਸੀਂ ਦੇਖ ਸਕਦੇ ਆ ਪਿੱਛੇ ਅਸੀਂ ਤਰੀਕਾ ਨੇ 1 ਘੰਟੇ ਤੋਂ ਇਸ ਠੇਕੇ ਤੇ ਕਾਰਵਾਈ ਕਰਕੇ ਇਸ ਠੇਕੇ ਨੂੰ ਰਿਮੂਵ ਕਰਾ ਦਿੱਤਾ ਹੈ ਓਕੇ ਤੇ ਸਰਜਦਾ ਇਹਨੂੰ ਇੱਕ ਦਿਨੋਂ ਦਾ ਕਰਿੰਦਾ ਤੁਹਾਨੂੰ ਬਾਰ-ਬਾਰ ਕਿਸੇ ਦਾ ਫੋਨ ਕਰਵਾ ਰਿਹਾ ਫੋਨ ਬਣਾ ਰਹੀ ਹੈ ਗੱਲ ਕਰਿਓ ਜੀ ਗੱਲ ਕਰਿਓ ਉਹ ਤਾਂ ਉਹ ਟਾਈਮ ਉਹਨਾਂ ਦੀ ਤੁਸੀਂ ਨਹੀਂ ਉਹ ਕਿਹੜਾ ਬੰਦਾ ਸੀਗਾ ਇਹਦਾ ਫੋਨ ਕਰਵਾਇਆ ਸੀ ਉਹ ਉਹ ਠੇਕੇ ਦੇ ਮਾਲਕ ਸੀਗੇ ਜਿਹੜੇ ਠੇਕੇਦਾਰ ਦੇ ਮਾਲਕ ਸੀਗੇ ਠੇਕੇ ਦੇ ਠੀਕ ਆ ਉਹ ਸਾਨੂੰ ਵਾਰ-ਵਾਰ ਹਾਂਜੀ ਹਾਂਜੀ ਕੋਈ ਹੋਰ ਟਾਈਮ ਮੰਗਦੇ ਕਹਿੰਦੇ ਘੱਟੋ-ਘੱਟ ਵੀ 1-2 ਦਿਨ ਸਾਨੂੰ ਦਿਓ ਜਿਹੜਾ ਸਾਡਾ ਸਮਾਨ ਹੈ ਉਹਦੀ ਚੱਕ ਲਈਏ ਵਿੱਚੋਂ ਪਰ ਮੇਰੇ ਸਾਥੀ ਇਨਸਪੈਕਟਰ ਜੀ ਨਰੇਸ਼ ਕੁਮਾਰ ਮਾਲ ਜੀ ਉਹਨਾਂ ਦੀ ਰਾਮਰਾਜ ਹੇਠ ਸਾਡੇ ਯੂ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਜੋ ਕਿ ਪਿਛਲੇ ਸਮੇਂ ਤੋਂ ਨਵੇਂ ਅਪੁਆਇੰਟਮੈਂਟ ਹੋਏ ਸਾਡੇ ਫਲੋਰ ਦੇ ਵਿੱਚ ਤੇ ਸਾਡੇ ਪ੍ਰਧਾਨ ਨਗਰ ਕਾਉਂਸਲ ਫਲੋਰ ਤੇ ਉਹਨਾਂ ਦੇ ਸਮੁੱਚੇ ਨਗਰ ਕਾ ਨਗਰ ਕਾਉਂਸਲਰ ਸਾਹਿਬ ਤੇ ਸਾਡੇ ਸਾਡੇ ਸੁਪਰਡੈਂਟ ਸ਼੍ਰੀਮਤੀ ਹਰਦੀਪ ਕੌਰ ਜੀ ਤੇ ਸਾਡੇ ਹੋਰ ਵੀ ਸਮੂਹ ਸਟਾਫ ਨਗਰ ਕਾਉਂਸਲ ਦੇ ਸਹਿਯੋਗ ਦੇ ਨਾਲ ਅਸੀਂ ਜਿਹੜਾ ਅੱਜ ਇਹ ਕਨ ਰਿਮੂਵ ਕੀਤਾ ਹੈ ਜੀ ਠੀਕ ਹੈ ਇੱਦਾਂ ਹੀ ਸਰ ਜਿਹੜਾ ਲੋਕਾਂ ਨੇ ਆਪਣੇ ਦੁਕਾਨਾਂ ਦੇ ਬਰ ਕੋ ਅਪਰੂਵਮੈਂਟਾਂ ਕੀਤੀਆਂ ਬੜੀਆਂ ਬੜੀਆਂ ਉਹ ਸਟੈਪ ਬਣਾਏ ਹੈਗੇ ਆ ਖੜੀਆਂ ਬਣਾਈਆਂ ਅੰਦਰ ਗੱਟੀਆਂ ਚੜਾ ਲਈ ਉਹਨਾਂ ਦੇ ਕੀ ਕਾਰਵਾਈ ਕਰ ਰਹੇ ਹੋ ਸਰ ਭਾਜੀ ਉਹ ਵੀ ਜਲਦੀ ਤੋਂ ਜਲਦੀ ਜਿੱਦਾਂ ਜਿੱਦਾਂ ਸਾਡੇ ਧਿਆਨ ਵਿੱਚ ਨਗਰ ਕਾਉਂਸਲ ਦੇ ਧਿਆਨ ਵਿੱਚ ਜਾਂ ਸਾਡੀ ਸਮੁੱਚੀ ਟੀਮ ਦੇ ਧਿਆਨ ਵਿੱਚ ਆਊਗਾ ਉਹ ਵੀ ਜਲਦੀ ਤੋਂ ਜਲਦੀ ਰਿਮੂਵ